ਆਹ <laughs> ਖਰਾਬ ਹੈ ਜਦੋਂ ਕਿ ਬਰਸਾਤ ਦਾ ਮੌਸਮ ਹੁੰਦਾ ਤੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਨੂੰ ਮੁਸ਼ਕਲਾਂ ਸਾਹਮਣਾ ਕਰਨਾ ਪੈਂਦਾ ਇਹ ਸਰਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ ਸ਼ਿਰਕਤ ਪਈ ਸੀ 22 ਤੋਂ ਪਹਿਲਾਂ ਦੀ ਉਸ ਤੋਂ ਬਾਅਦ ਪਤਾ ਨਹੀਂ ਕਿਸ ਕਿਸ ਕਰਕੇ ਕਰਕੇ ਕੰਮ ਰੁਕ ਗਿਆ ਹੈਗਾ ਵਾ ਅਸੀਂ ਤੇ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹੋ ਕਹਿੰਨੇ ਆ ਕਿ ਜਿਹੜਾ ਇਹ ਕੰਮ ਰਹਿ ਗਿਆ ਵਾ ਉਹਨੂੰ ਨਿਰਪੇਚ ਚੱਲੇ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਝੋਨੇ ਦਾ ਫੀਲਡ ਚੱਲ ਰਿਹਾ ਵਾ ਜਿੰਨੇ ਵੀ ਹੈਵੀ ਵਿਕਲ ਹੈਗੇ ਸਾਰੇ ਉੱਧਰ ਦੀ ਲੰਗਣੇ ਹੈਗੇ ਆ ਕਿਉਂਕਿ ਫਾਟਕੇ ਦੇ ਉੱਪਰ ਗਾਡਰ ਲੱਗ ਗਿਆ ਹੈਗਾ ਵਾ ਉਸ ਤੋਂ ਬਾਅਦ ਜਿੰਨੇ ਵੀ ਹੈਵੀ ਵਿਕਲੇ ਬੰਨ ਤੋਂ ਹੁਣ ਮੁਲੇਚਕ ਹੁੰਦੇ ਜਾਣਗੇ ਅਸੀਂ ਤੇ ਪ੍ਰਸ਼ਾਸਨ ਤੋਂ ਦੇ ਸਰਕਾਰ ਕੋਈ ਹਮਾਂ ਕਰਦੇ ਫਿਰ ਜਿਹੜਾ ਵਾ ਹੈਗਾ ਵਾ ਉਹ ਮਸਲਾ ਹੱਲ ਪਾ ਲੈਦੇ ਹਾਂ ਆਪਣੇ ਕਿਤੇ ਜੀ ਕਿੰਕੈਲੀ ਕਿਉਂ ਬੰਤੀ ਜੀ ਵੀ ਰਹੇ ਉਹ ਉਸ ਸਮੇਂ ਕੋਈ ਗ੍ਰਾਂਟ ਲਈ ਹੋਵੇ ਜਾਂ ਗ੍ਰਾਂਟ ਵਾਸਤੇ ਕੀ ਆਵੇ ਸੜਕ ਬਣਾਉਣ ਵਾਸਤੇ ਤੁਸੀਂ ਮੋਕੇ ਦੀ ਸਰਕਾਰ ਤੇ ਇਹ ਪ੍ਰਧਾਨ ਮੰਤਰੀ ਯੋਜਨਾ ਤੇ ਪਈ ਹੈਗੀ ਜੀ ਉਸ ਤੋਂ ਬਾਅਦ ਕੁਝ ਕਰਨਗੇ ਠੇਕੇਦਾਰ ਆ ਨਹੀਂ ਰਿਹਾ ਵੀ ਉਹਨੇ ਪਤਲਾ ਟੋਟਾ ਨਹਿਰ ਤੋਂ ਪਰਲਾ ਬਣਾਤਾ ਉਸ ਤੋਂ ਬਾਅਦ ਪਤਾ ਨਹੀਂ ਕਾਹਦੇ ਕਰਨ ਕਰਕੇ ਛੁੱਟਿਆ ਤੇ ਪ੍ਰਸ਼ਾਸਨ ਨਹੀਂ ਦੱਸ ਸਕਦਾ ਵੀ ਕਦੀ ਕਿਲੋ ਤੱਕ ਨੌਲੇਜ ਨੇ ਆਪੀ ਸਾਰੀ ਨੌਲੇਜ ਜੀ ਉਹਨਾਂ ਦੇ ਨੌਲੇਜ ਹੈ ਗਿਆ ਪਤਾ ਨਹੀਂ ਇਹ ਹੁਣ ਦੱਸਣ ਗਿਆ ਆਣ ਕੇ ਵੀ ਕੀ ਕਰਦੇਗਾ ਦਾਦਾ ਦੀ ਪਾਰਟੀ ਬਾਗੀ ਦਾ ਪਿੰਡ ਚ ਹੋ ਸਕਦਾ ਹੋ ਗਿਆ ਹੋ ਸਕਦਾ ਉਹ ਨਾ ਪ੍ਰੋਟੈਸਟ ਕਰਦਾ ਕਿਹਨਾਂ ਜੇ ਵੇਖੋ ਜੀ ਜਿਨ੍ਹਾਂ ਦਾ ਕੋਈ ਫੱਟਾ ਮਸਲਾ ਨਹੀਂ ਹੱਲ ਹੁੰਦਾ ਜਿਨ੍ਹਾਂ ਦਾ ਕੋਈ ਸਰਕਾਰ ਦਾ ਨੁਮਾਇੰਦਾ ਕੋਈ ਪ੍ਰਸ਼ਾਸਨ ਦਾ ਨਹੀਂ ਆਉਂਦਾ ਵੀ ਉਹਨਾਂ ਦਾ ਕਿਰਤਾਂ ਜਾਰੀ ਰਹੇਗਾ ਹਾਂਜੀ ਵੀਰ ਜੀ ਕੀ ਕਹਿਣਾ ਜੀ ਅੱਜ ਲੱਗ ਤੁਸੀਂ ਪਿੰਡ ਵਾਸੀ ਇਕੱਠੇ ਹੋਏ ਕਾਫੀ ਲੰਮੇ ਸਮੇਂ ਤੋਂ ਜਿਹੜੀ ਕਿ ਸੜਕ ਬਣਾਉਣ ਲਈ ਪੁਆਰ ਲਗਾਈ ਜਿਹੜੀ ਪਰ ਅੱਜ ਤੱਕ ਸੰਕਟ ਸਭ ਤੋਂ ਪਹਿਲਾਂ ਮੈਂ ਜਿੰਨੇ ਵੀ মিডিਆ ਅੱਜ ਇੱਥੇ ਬੰਦ ਧਰਨੇ ਦੇ ਦੌਰਾਨ ਪਹੁੰਚੀ ਸਾਰਿਆਂ ਦਾ ਹੱਥ ਜੋੜ ਕੇ ਲਾਸ ਰਜਿੰਦਰਪਾਲ ਸਿੰਘ ਮੰਡੀ ਬਹੁਤ ਬਹੁਤ ਧੰਨਵਾਦ ਕਰਦਾ ਹੈ ਸੋ ਇਹ ਜੋ ਮੰਗ ਸੀ ਇਹ ਸਾਡੀ ਪਿਛਲੇ ਡੇਢ ਦੋ ਸਾਲ ਤੋਂ ਸੀ ਜੋ ਕਿ ਭਗਤਾਵਾਲੇ ਤੋਂ ਪਿੰਡ ਨੂੰ ਜੋ ਸਾਡੀ ਮੇਨ ਲਿੰਕ ਰੋਡ ਹੈ ਉਸ ਨੂੰ ਬਣਾਇਆ ਨਹੀਂ ਸੀ ਜਾ ਰਿਹਾ ਕਿਉਂਕਿ ਬੋਰਡ ਉਹਨਾਂ ਨੇ ਸੜਕ ਤੇ ਲਗਾਇਆ ਸੀ ਜਿਹਦੀ ਹਰ ਸਾਲ ਤਰੀਕਾ ਇਹ ਬਦਲ ਰਹੇ ਸੀ ਤੇ ਇਸ ਰੋਡ ਕਰਕੇ ਸਾਡੇ ਪਿੰਡ ਦੇ ਨਗਰ ਤੇ ਪਿੰਡ ਮੂਲੇ ਚੱਕ ਦੇ ਭਾਈ ਵੀਰ ਸਿੰਘ ਕਲੋਨੀ ਸਰਕਾਰੀ ਕੁਆਟਰ ਇਹਮਤਪੁਰਾ ਭਾਈ ਵੀਰ ਸਿੰਘ ਕਲੋਨੀ ਤੇ ਰਾਧਾ ਕਲੋਨੀ ਵਾਲੇ ਲੋਕ ਤੇ ਉਸ ਤੋਂ ਬਾਅਦ ਇਹ ਬਣਦੇ ਐਨੇ ਕੋ ਪਰੇਸ਼ਾਨ ਸੀ ਆਏ ਦਿਨ ਰੋਜ਼ ਐਕਸੀਡੈਂਟ ਹੋ ਰਿਹਾ ਸੀ ਸੱਟਾਂ ਲੱਗ ਰਹੀਆਂ ਸੀ ਪਰ ਸਰਕਾਰ ਧਿਆਨ ਨਹੀਂ ਸੀ ਦੇ ਰਹੀ ਸਾਡੇ ਦੁਆਰਾ ਜਿਹੜੇ ਚੁਣੇ ਸਰਕਾਰ ਦੇ ਨੁਮਾਇੰਦੇ ਸੀ ਆਹੀ ਉਹਨਾਂ ਦੇ ਗਾੜੀ ਵੀ ਹੱਥ ਜੋੜੇ ਵੀ ਇਹ ਸੜਕ ਨੂੰ ਬਣਵਾ ਦਿਓ ਬਹੁਤ ਜ਼ਰੂਰੀ ਆ ਜੇ ਸੀਵਰ ਦੀ ਪ੍ਰੋਬਲਮ ਆ ਰਹੀ ਹੈ ਤੇ ਕੋਈ ਗੱਲ ਨਹੀਂ ਉਹਨੂੰ ਤੁਸੀਂ ਬਾਅਦ ਚ ਹੱਲ ਕਰ ਲਓ ਇੱਕ ਸਾਈਡ ਤੇ ਉਹਨੀ ਰੋਡ ਛੱਡ ਦੋ ਬਾਕੀ ਰੋਡ ਬਣਾ ਦਿਓ ਤਾਂ ਜੋ ਰੋਜ਼ ਦੇ ਆਉਣ ਜਾਣ ਵਾਲੇ ਉਹਨਾਂ ਨੂੰ ਮੁਸ਼ਕਲ ਆ ਸਕੇ ਪਰ ਸਰਕਾਰ ਦੇ ਕੰਨਾਂ ਤੇ ਜੂਨ ਵੀ ਨਹੀਂ ਸਰਕੀ ਇਸ ਸੰਬੰਧ ਦੇ ਵਿੱਚ ਅਸੀਂ ਇੱਕ ਲੈਟਰ ਮਾਨਯੋਗ ਡੀਸੀ ਸਾਹਿਬ ਨੂੰ ਦਿੱਤੀ ਸੀ ਜਿਨ੍ਹਾਂ ਨੇ ਉਸ ਲੈਟਰ ਨੂੰ ਫਾਰਵਰਡ ਕਰਕੇ ਨਗਰ ਨਿਗਮ ਦੇ ਕਮਿਸ਼ਨਰ पांच जो हरप्रीत सिंह जी ਨੂੰ ਦਿੱਤੀ ਸੀ ਪਰ ਉਸ ਦਿਨ ਮੌਕੇ ਤੇ ਹਰਪ੍ਰੀਤ ਸਿੰਘ ਜੀ ਨਹੀਂ ਸੀ ਅਸੀਂ ਜ਼ਾਇਰ ਕਮਿਸ਼ਨਰ ਸਾਹਿਬ ਨੂੰ ਉਹ ਲੈਟਰ ਦਿੱਤੀ ਤੇ ਉਹਨਾਂ ਨੇ ਸਿੱਧਾ ਹੀ ਕਹਿਤਾ ਇਸ ਕਾਰਪੋਰੇਸ਼ਨ ਦੇ ਕੋਲ ਕੋਈ ਫੰਡ ਨਹੀਂ ਹੈ ਇਹ ਕਾਰਪੋਰੇਸ਼ਨ ਇਹ ਕੰਮ ਨਹੀਂ ਕਰ ਸਕਦੀ ਤੁਸੀਂ ਆਪਣੇ ਐਮਐਲਏ ਸਾਹਿਬ ਨੂੰ ਕਹੋ ਤੇ ਅਸੀਂ ਉਹਨਾਂ ਨੂੰ ਕਿਹਾ ਕਿ ਸਾਹਿਬ ਅਸੀਂ ਐਮਐਲਏ ਸਾਹਿਬ ਨੂੰ ਦੱਸ ਚੁੱਕੇ ਆ ਕੈਬਨਿਟ ਮੰਤਰੀ ਸਾਹਿਬ ਨੂੰ ਵੀ ਦੱਸ ਚੁੱਕੇ ਉਹਨਾਂ ਨੂੰ ਪਤਾ ਹੈ ਦੱਸਿਏ ਤੇ ਉਹਨਾਂ ਨੂੰ ਜਿਨ੍ਹਾਂ ਨੂੰ ਪਤਾ ਨਹੀਂ ਹੈ ਇਹ ਬਕਾਇਦਾ ਐਮਐਲਏ ਸਾਹਿਬ ਤੇ ਪਿੰਡ ਆਉਂਦੇ ਜਾਂਦੇ ਰਹਿੰਦੇ ਨੇ ਤੇ ਉਹ ਧਿਆਨ ਨਹੀਂ ਦੇ ਰਹੇ ਅਸੀਂ ਹੁਣ ਇਸ ਤੋਂ ਬਾਅਦ ਸਾਡਾ ਅਗਲਾ ਸਟੈਪ ਉਹਦੇ ਵਿੱਚ ਫਿਰ ਅਸੀਂ ਬੰਦ ਹੀ ਕਰਾਂਗੇ ਧਰਨਾ ਲਗਾਵਾਂਗੇ ਪ੍ਰਸ਼ਾਸਨ ਕਿਤੇ ਕਿਹੜਾ ਲਗਾਤਾ ਤੁਹਾਨੂੰ ਮੁਸਕਲ ਆ ਰਹੀ ਐ ਐਮਐਲਏ ਸਾਹਿਬ ਯਾਰ ਇਹ ਤਾਂ ਨਾ ਕੋਈ ਪਾਰਟੀਬਾਜ਼ੀ ਹੋ ਰਹੀ ਦੇਖੋ ਮੈਂ ਤੇ ਮੇਰਾ ਸੋਚਣਾ ਇਹ ਆ ਕਿ ਜੋ ਇਹ ਕੰਮ ਨਹੀਂ ਕਰ ਰਹੇ ਉਹਦਾ ਇੱਕ ਰੀਜ਼ਨ ਇਹ ਵੀ ਹੋ ਸਕਦਾ ਹੈ ਕਿ ਸਰਕਾਰ ਹਰ ਕੰਮ ਨੂੰ ਡਿਲੇ ਕਰ ਰਹੀ ਹੈ ਉਹ ਇਸ ਕਰਕੇ ਕਰ ਰਹੀ ਹੈ ਕਿ ਇਹਨਾਂ ਦਾ ਸਰੀ ਜਾ ਰਿਹਾ ਗੰਦ ਚ ਲੰਘ ਰਿਹਾ ਨੰਗੀ ਜਾਂਦੋ ਸਾਡਾ ਕੀ ਹੈ ਕਦੀ ਕਦੀ ਆਉਣਾ ਆ ਜਾਾਂਗੇ ਦੋ ਚਾਰ ਗੱਲਾਂ ਕਰਾਂਗੇ ਸੁਣਾਵਾਂਗੇ ਚਲੇ ਜਾਵਾਂਗੇ ਅਸੀਂ ਇਸ ਸੰਬੰਧ ਦੇ ਵਿੱਚ 20 April ਨੂੰ ਮਾਨਯੋਗ ਕੈਬਨਿਟ ਮੰਤਰੀ ਧਾਰੀਵਾਲ ਸਾਹਿਬ ਨੇ ਇੱਕ ਵੀਡੀਓ ਬਣਾ ਕੇ ਭੇਜੀ ਉਸ ਤੋਂ ਪਹਿਲਾਂ ਫੋਨ ਤੇ ਉਹਨਾਂ ਨਾਲ ਗੱਲ ਕੀਤੀ ਪੀਏ ਸਾਹਿਬ ਨਾਲ ਕਿ ਤੁਸੀਂ ਸਾਹਿਬ ਪਿੰਡ ਆਉਣਾ ਸਾਡੇ ਪਿੰਡ ਦੇ ਤੇ ਹਾਲਾਤ ਹੀ ਬਹੁਤ ਵੱਤੋਂ ਬੱਤਰ ਨੇ ਕੋਈ ਕੰਮ ਨਹੀਂ ਹੋ ਰਿਹਾ ਰੋਡ ਵੀ ਖਰਾਬ ਹੈ ਸੀਵਰੇਜ ਦੀ ਪ੍ਰੋਬਲਮ ਵੀ ਆਉਂਦੀ ਸਾਰੇ ਨੂੰ ਪੀਣ ਵਾਲੇ ਪਾਣੀ ਦੀ ਅੰਦਰ ਦੇ ਬਜ਼ਾਰਾਂ ਦੀ ਤੇ ਉਹਨਾਂ ਨੇ ਵੀਡੀਓ ਚੈੱਕ ਕਰ ਲਈ ਤੇ ਇਹ ਕਹਾਣੀ ਸਰ ਮੈਂ ਪੂਰਨ ਤੁਹਾਨੂੰ ਅੱਜ ਦਾ ਪ੍ਰਦਰਸ਼ਨ ਕਰਾ। ਵੇਖੋ ਇਹ ਇੱਕ ਮਜਬੂਰੀ ਸਾਡੇ ਸਾਰੇ ਇਲਾਕੇ ਦੀ ਆ ਸਾਡੇ ਸਾਰੇ ਸਰਕਾਰ ਜੋਗ ਨੇ ਸਾਡੇ ਸਰਪੰਚ ਸਾਹਿਬ ਸਾਡੇ ਅੰਕਲ ਪ੍ਰਧਾਨ ਜੀ ਸਾਡੇ ਚਾਚਾ ਜੀ ਨਾ ਲੰਮ ਸਮਾ ਹੋ ਗਿਆ ਤੁਹਾਨੂੰ ਅਸਲ ਕਿਤੇ ਬਣਾਉਣੀ ਪੁਹਾਰ ਲਗਾਉਣਾ। ਸਾਨੂੰ ਅੱਜ ਪੂਰੇ ਪੌਣੇ 2 ਸਾਲ ਹੋ ਚੁਕੇ ਨੇ ਪਰ ਕੋਈ ਕਾਰਵਾਈ ਨਹੀਂ ਹੋਈ। ਹੋਵੇ ਦੱਸੋ ਕਿਹੜੇ ਇਹ ਅੱਜ ਕਿਸੇ ਕੋਈ ਆਇਆ ਤੁਹਾਡੇ ਕੋਲ ਇੱਥੇ ਹਾਲੇ ਤੱਕ ਪ੍ਰਸ਼ਾਸਨ ਜਾਂ ਕੋਈ ਸਰਕਾਰ ਦਾ ਜ਼ਿੰਮੇਵਾਰ ਵਿਅਕਤੀ ਕੋਈ ਵੀ ਨਹੀਂ ਪਹੁੰਚਿਆ। ਪ੍ਰਦਰਸ਼ਨ ਕੋਦ ਤੱਕ ਜਾਰੀ ਰਹੇਗਾ? ਪ੍ਰਦਰਸ਼ਨ ਜਿੰਨੇ ਦੇਰ ਤੱਕ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਪਹੁੰਚਦਾ ਉਨੀ ਦੇਰ ਤੱਕ ਪ੍ਰਦਰਸ਼ਨ ਜਾਰੀ ਰਹੇਗਾ ਵੈਸੇ ਤੇ ਸਾਨੂੰ ਡੀਸੀ ਸਾਹਿਬ ਐਸ ਡੀਐਸਪੀ ਸਾਹਿਬ ਨੇ ਕਿਹਾ ਕਿ ਤੁਸੀਂ 11:30 11:30 ਵਜੇ ਤੱਕ ਕਰੋ ਸਰਕਾਰ ਦੇ ਨੁਮਾਇੰਦੇ ਆਉਣਗੇ ਜੇ ਨਹੀਂ ਆਉਂਦੇ ਤੇ ਹੋ ਸਕਦਾ ਸਾਡਾ ਇਹ ਪ੍ਰਦਰਸ਼ਨ ਸ਼ਾਮ ਤੱਕ ਸ਼ੁਰੂ ਰਹੇ ਤੇ ਜੇ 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 ਪ੍ਰਸ਼ਾਸਨ ਦੇ ਅਧਿਕਾਰੀ ਆਉਣ ਦੇ ਬਾਵਜੂਦ ਵੀ ਸਾਡੇ ਸਾਰੇ ਸਾਥੀਆਂ ਦੀ ਸੰਤੁਸ਼ਟੀ ਨਹੀਂ ਹੁੰਦੀ ਸਾਨੂੰ ਇੱਕ ਇੱਕ ਮਤਲਬ ਭਰੋਸੇਯੋਗ ਵਾਦਾ ਨਹੀਂ ਕਰਦੇ ਕਹੀ ਇੱਕ ਹਫਤੇ ਦੱਸ ਦਿੰਦੇ ਅੰਦਰ ਸੜਕ ਬਣਾਵਾਵਾਂਗੇ ਤੇ ਰੋਜ਼ ਇੱਕ ਘੰਟਾ ਜਾਮ ਲੱਗੂਗਾ ਤੇ ਜ਼ਿਮੇਵਾਰੀ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਹੋਊਗੀ ਇਕੱਲਾ ਨਾ ਕਰਦਾ ਆਪਣੇ ਮਾਨਯੋਗ ਸਰਪੰਚ ਸਾਹਿਬ ਸਾਡੇ ਸਰਦਾਰ ਸੁਮਤ ਸਿੰਘ ਜੀ ਦਾ